ਨਮਸਕਾਰ ਦੋਸਤੋ ਦੋਸਤੋ ਅੱਜ ਤੁਹਾਡੇ ਨਾਲ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਗੱਲ ਕਰਨੀ ਹੈ ਜੀ। ਜਿਵੇਂ ਮੈਨੂੰ ਕਾਫੀ ਫੋਨ ਕਾਲ ਆਉਂਦੇ ਨੇ, ਲੋਕਾਂ ਨਾਲ ਕਾਫੀ ਕਿਸਮ ਦੇ ਫਰਾਡ ਹੋ ਰਹੇ ਨੇਗੇ, ਸੋ ਤੁਹਾਡੇ ਨਾਲ ਨਾ ਹੋਵੇ ਇਸੇ ਕਰਕੇ ਆਪਾਂ ਨੂੰ ਵੀਡੀਓ ਬਣਾਉਣੀ ਪਈ। ਆਪਣੇ ਨਾਮ ਤੇ ਤੁਸੀਂ ਦੇਖ ਸਕਦੇ ਹੋ ਜੀ, ਕਾਫੀ ਫੇਕ ਪੇਜ ਬਣ ਚੁੱਕੇ ਨੇ। ਜਿਵੇਂ ਆਪਾਂ ਪਹਿਲਾਂ ਦੋ ਚਾਰ ਪੇਜਾਂ ਦੇ ਹਨਾ ਰਿਪੋਰਟ ਕਰਵਾ ਕੇ ਤੁਹਾਡੇ ਰਿਸਪੌਂਸ ਦੇ ਨਾਲ ਬਲੌਕ ਕਰਵਾਏ ਨੇ। ਇਸ ਨਾਮ ਨੂੰ ਤੁਸੀਂ ਦੇਖ ਸਕਦੇ ਹੋ, ਪਿਕ ਵੀ, ਫੋਟੋ ਵੀ ਮੇਰੀ ਲਾਈ ਹੋਈ ਆ ਤੇ ਵੀਡੀਓ ਵੀ ਮੇਰੀਆਂ ਪਾਉਂਦੇ ਨੇ। ਨਾਮ ਮਨਕੀਰਤ ਲਿਖਿਆ ਹੋਇਆ ਇਹਨਾਂ ਨੇ। ਧਿਆਨ ਨਾਲ ਦੇਖ ਲਿਓ ਦੋਸਤੋ, ਜੇਕਰ ਕਿਸੇ ਪਰਸਨ ਨਾਲ ਕਿਸੇ ਵੀ ਕਿਸਮ ਦਾ ਫਰਾਡ ਹੁੰਦਾਗਾ, ਸੋ ਹਨਾ ਉਹ ਚੀਜ਼ ਤੋਂ ਤੁਸੀਂ ਬਚਣਾਗਾ। ਇਹ ਆਪਣਾ ਪੇਜ ਨਹੀਂ ਹੈ, ਫੇਕ ਪੇਜ ਆ ਜੀ। ਸੋ ਇਦਾਂ ਦੇ ਪਹਿਲਾਂ ਵੀ ਕਾਫੀ ਫੇਕ ਪੇਜ ਆਪਣੇ ਨਾਂ ਤੇ ਬਣ ਚੁੱਕੇ ਨੇ। ਧਿਆਨ ਰੱਖਿਓ ਜੀ, ਧਿਆਨ ਨਾਲ ਕਿਸੇ ਵੀ ਪਰਸਨ ਨੂੰ ਪੇਮੈਂਟ ਕਰਨ ਤੋਂ ਪਹਿਲਾਂ, ਮਤਲਬ ਤੁਸੀਂ ਜੇਕਰ ਸਾਡੇ ਵੱਲੋਂ ਕਿਸੇ ਨੂੰ ਵੀ ਫੋਨ ਕਾਲ ਨਹੀਂ ਕੀਤੀ ਜਾਂਦੀ, ਤੁਸੀਂ ਆਪਣੀ ਖੁਦ ਦੀ ਰਿਸਪੌਂਸਿਬਿਲਟੀ ਹੋਊਗੀ ਤੁਹਾਡੀ। ਜੇ ਕਿਸੇ ਨੂੰ ਪੇਮੈਂਟ ਕਰ ਰਹੇ ਹੋਗੇ ਤੁਸੀਂ ਸਾਡੇ ਨਾਲ, ਸਾਡਾ ਨੰਬਰ ਤਰੇਹਠ ਹਜ਼ਾਰ ਵਾਲਾ ਛਿਆਨਵੇਂ ਪੰਜ ਚੁਰਾਸੀ ਤਰੇਹਠ ਹਜ਼ਾਰ ਨੰਬਰ ਚੱਲ ਰਿਹਾ, ਸਿਰਫ ਇੱਕੋ ਹੀ ਨੰਬਰ ਆ, ਇਸ ਤੇ ਹੀ ਗੱਲ ਕਰਕੇ ਅੱਗੇ ਦੀ ਗੱਲਬਾਤ ਕਰ ਸਕਦੇ ਹੋ। ਤੇ ਇਸ ਫੇਕ ਪੇਜ ਆ ਜਿਹੜਾ ਮਨਕੀਰਤ ਨਾਂ ਤੇ, ਇਹਨੂੰ ਰਿਪੋਰਟ ਕਰੋ, ਵੱਧ ਤੋਂ ਵੱਧ ਲੋਕਾਂ ਤੋਂ ਹਨਾ ਰਿਪੋਰਟ ਕਰਵਾਓ। ਧੰਨਵਾਦ ਜੀ।